جو ہر سے پربھاوت ہوئے علاقے ہیں تقریبا تقریباً نبے پنجاب جو ہے جو باڑھ کے باڑھ میں آ چکا ہے اور ہر طرف تباہی اور تباہی ہے ضلع پرشاسن اور پنجاب سرکار جو ہے وہ اپنا جو لوگوں کو پختہ پربندھ چاہیے تھے ਉਹ ਹਰ ਤਰੀਕੇ ਕੇ ਪ੍ਰਬੰਧ ਕੀਏ ਹੋਏ ਆ। ਫਿਲਹਾਲ ਸਰਕਾਰ ਦારા ਜੋ ਗਰਗਰ ਮੇ ਰਾਸ਼ਨ ਔਰ ਪਸ਼ੂਆਂ ਕੇ ਲਿਏ ਧਾਰਾ ਭੇਜਾ ਜਾ ਰਹਾ ਹੈ ਉਸ ਕੇ ਲੀਏ ਆਪ ਸਰਕਾਰ ਕੇ ਧੰਨਵਾਦ ਹੈ ਔਰ ਜੋ ਸਰਕਾਰ ਨੇ ਕੇ ਦਮਾਏਂਦੇ ਹੈ ਜੈਸੇ ਡੀਸੀ ਸਾਹਿਬ ਹੋਗੇ ਡੀਐਸਓ ਸਾਹਿਬ ਹੋਗੇ ਸਾਹਮਾਰੇ ਐਸਟੋ ਸਾਹਿਬ ਹੈ ਜੋ ਦਿਨ ਰਾਤ ਮਿਹਨਤ ਕਰ ਰਹੇ ਆ ਲੋਗੋ ਕੋ ਫਾਇਡਿਤ ਕਰਨੇ ਮੇ। ਕਿ ਤਰੀਕੇ ਤਾ ਕੋਈ ਦੇਖ ਸਕਦੇ ਹੋ ਵੀ ਪਹਿਲਾ ਪਾਣੀ ਟਟ ਗਿਆ ਹੀਗਾ ਫਿਰ ਕੱਲ ਤੋਂ ਪਾਣੀ ਫੇਰ ਚੜਨਾ ਚਾਲੂ ਹੋ ਗਿਆ ਆ। ਸੋ ਇਹੋ ਪਰਮਾ ਇਹੋ ਅਰਦਾਸ ਹੈ ਵੀ ਪਾਣੀ ਥੋੜਾ ਘਟੇ। ਕਾਇਕੁੱਤੀ ਆ ਕੇ 9 ਦਿਨ ਹੋ ਗਏ ਆ ਚਿਕਨ ਤੋਂ ਇਹ ਮੀਵੀ ਫਲੱਡ ਚੱਲੂ ਹੋਇਆ ਆ ਉਦੋਂ ਤੋਂ ਹੀ ਆਪਾਂ ਬਾੜ ਚੜ ਕੇ ਸੇਵਾ ਕਰਦੇ ਆ ਸੋ ਮੇਰੇ ਨਾਲ ਦੇ ਵੀਰ ਆ ਜਿਹੜੇ ਅੰਕਾ ਔਰ ਕੀ ਕਹਿਣਾ ਚਾਹੋਗੇ ਕਿਤਨਾ ਕਿ ਇਲਾਕਾ ਬਾੜ ਸਰਵਾਪਿਤ ਹੋਇਆ ਹੈ ਮੇਰਾ ਨਾਮ ਅਕਬਰ ਸਿੰਘ ਜੀ ਮੇਰਾ ਗਾਉਂ ਜੋ ਵਿਲੇਜ ਜਟਾ ਹੈ ਨੀਅਰ ਰਮਦਾਸ ਜੋ ਹੜ੍ਹ ਸੇ ਪ੍ਰਭਾਵਿਤ ਹੋਏ ਇਲਾਕੇ ਆ ਤਕਰੀਬਨ ਤਕਰੀਬਨ 90% ਪੰਜਾਬ ਜੋ ਆ ਜੋ ਬਾੜ ਕੇ ਇਲਾਕ ਬਾੜ ਮੇ ਆ ਚੁੱਕਾ ਹੈ ਔਰ ਹਰ ਤਰਫ ਤਬਾਈ ਔਰ ਤਬਾਈ ਹੈ ਔਰ ਪੰਜਾਬ ਸਰਕਾਰ ਵਾ ਜ਼ਿਲ੍ਹਾ ਪ੍ਰਸ਼ਾਸਨ ਕੀ ਹੋਰ ਕਿਸ ਤਰੀਕੇ ਕੀ ਤਿਆਰ ਹੈ ਜ਼ਿਲ੍ਹਾ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਜੋ ਹੈ ਉਹ ਆਪਣੇ ਜੋ ਲੋਕਾਂ ਕੋ ਪੁਖਤਾ ਪ੍ਰਬੰਧ ਚਾਹੀਏ تھے ਉਹ ਹਰ ਤਰੀਕੇ ਕੇ ਪ੍ਰਬੰਧ ਕੀਏ ਹੋਏ ਹੈ ਔਰ ਲੋਕਾਂ ਕੋ ਦੁਆਰਾ ਸੇਵਾ ਜੋ ਹੈ ਹਰ ਤਰ੍ਹਾਂ ਕੀ ਹਰ ਤਰ੍ਹਾਂ ਕੀ ਸੇਵਾ ਲੋਕਾਂ ਦੁਆਰਾ ਵੀ ਕੀ ਜਾ ਰਹੀ ਹੈ ਔਰ ਪੰਜਾਬ ਸਰਕਾਰ ਦੁਆਰਾ ਵੀ ਕੀ ਜਾ ਰਹੀ ਹੈ پنجاب سرکار دارا جو گھر گھر میں راشن اور پشوہ کے لیے چارہ بھیجا جا رہا ہے اس کے لیے ہم سرکار کے دنے واد ہیں اور جو سرکار نے کے نمائندے ہیں جیسے ڈی سی صاحب ہو گئے ڈی ایس پی صاحب ہو گئے ہمارے ایس ایس او صاحب ہیں جو دن رات محنت کر رہے ہیں لوگوں کو حفاظت کرنے میں اور گھر گھر میں جو سمگری ہے وہ پہنچائی جا رہی ہے اب کیسا ماحول ہے گاؤں میں کیسا ماحول ہے لوگوں میں کیسا ہے کیونکہ جو پانی ہے ایک دم کم ہوا تھا پھر پانی کا ماحول جو ہے وہ ماحول تو گمگین ہے اور ہر طرف سے نالے جو چل رہے ہیں پانی بڑھتا جا رہا ہے اور لوگوں کو دوبارہ پھر ڈر کا ماحول جو بنتا جا رہا ہے لوگوں کے بیچ میں لوگوں کے گھر رہ چکے ہیں اور جو جن کی جو پراپرٹی اور جو کہہ لو جن کی گاڑی ٹریکٹر وغیرہ سب لوگوں کے ਜੋ ਬਹਿ ਚੁਕੇ ਆ ਪਾਣੀ ਵਿੱਚ ਉਹਨਾਂ ਦੇ ਉਹਨਾਂ ਦੇ ਦਿਮਾਗ ਵਿੱਚ ਦੁਬਾਰਾ ਡਰ ਵੈਸਤਾ ਰਿਹਾ ਕਿ ਹਮਾਰੇ ਸਮਾਰੇ ਸਾਹ ਦੁਬਾਰਾ ਦੁਬਾਰਾ ਯਹੀ ਹੋਗਾ। ਤੁਹਾਡਾ ਕਿਹੜੀ ਥਾਂ ਤੋਂ ਆਏ ਜੀ? ਅ ਵੀਜੀ ਮੇਰਾ ਨਾਮ ਨਵਜੋਤ ਸਿੰਘ ਆ ਪਿੰਡ ਅਜਨਾਲਾ ਪਿੰਡ ਵਿਸ਼ੋਆ ਤਰਸੀਲ ਅਜਨਾਲਾ ਕੀ ਹਾਲਾਤ ਹੈ ਤੁਹਾਡੇ ਪਿੰਡ ਦੇ ਪਿੰਡ ਸਾਡੇ ਪਿੰਡ ਦੇ ਪਿੰਡ ਦੇ ਦੇ ਹਾਲਾਤ ਫਿਲਹਾਲ ਠੀਕ ਨੇ ਅਮਰਦੀ ਉੱਥੋਂ ਤੱਕ ਨਹੀਂ ਪਾਣੀ ਪਹੁੰਚਿਆ। ਵੀ ਬਹੁਤ ਵਧੀਆ ਹਾਲਾਤ ਨੇ ਚਲੋ ਪ੍ਰਮਾਤਮਾ ਇੱਧਰ ਵੀ ਮਿਹਰ ਕਰੇ ਕਿ ਤੱਕ ਵੀ ਦੇਖ ਸਕਦੇ ਉਹ ਵੀ ਪਹਿਲਾਂ ਪਾਣੀ ਘਟ ਗਿਆ ਹੈਗਾ। ਫਿਰ ਕੱਲ ਤੋਂ ਪਾਣੀ ਫੇਰ ਚੜਨਾ ਚਾਲੂ ਹੋ ਗਿਆ ਆ। ਸੋ ਇਹੋ ਪਰਮਾ ਇਹੋ ਅਰਦਾਸ ਆ ਵੀ ਪਾਣੀ ਥੋੜਾ ਘਟੇ ਕਿੰਨੇ ਦਿਨਾਂ ਤੋਂ ਤੁਸੀਂ ਸੇਵਾ ਕਰ ਰਹੇ ਹੋ ਸੇਵਾ ਕਰ ਬਾਈਕੋ ਜੀ ਅੱਜ 9 ਦਿਨ ਹੋ ਗਏ ਆ ਜਦੋਂ ਤੋਂ ਇਹ ਮੂਵੀ ਪਲੱਟ ਚਾਲੂ ਹੋਇਆ ਆ ਉਦੋਂ ਤੋਂ ਹੀ ਆਪਾਂ ਵਾਧ ਚੜ ਕੇ ਸੇਵਾ ਕਰਦੇ ਆ ਸੋ ਮੇਰੇ ਨਾਲ ਦੇ ਵੀਰ ਆ ਜਿਹੜੇ ਮੇਰੇ ਪਿੰਡ ਦੇ ਜਿਹੜੇ ਟਰਾਲੀਆਂ ਆਈਆਂ ਸਾਡੀਆਂ ਦੋ ਤਿੰਨ ਉਹ ਸਾਰੀਆਂ ਅੱਗੇ ਸਮਾਧਨ ਲਾ ਕੇ ਖਲੋਤੀਆਂ ਆ ਪਹਿਲਾਂ ਪਰ ਖੋਨੇ ਵਾਲ ਬੰਦ ਤੇ ਸੀਗੇ ਗੱਲ ਉੱਥੇ ਬਾਬਿਆਂ ਨੂੰ ਸੇਵਾ ਚਲਣ ਦੀ ਜੀ ਪਹਿਲਾਂ ਉੱਥੇ ਖੜੇ ਸੀਗੇ ਆਪਾਂ ਤੇ ਹੁਣ ਆਪਾਂ ਥੋੜਾ ਜਿਹਾ ਇੱਥੇ ਟ੍ਰੈਫਿਕ ਹੁਣ ਕਰਕੇ ਮੈਂ ਇੱਥੇ ਖੜੋਤਾ ਹਾਂ ਥੋੜਾ ਇਹ ਉਹਦੇ ਕਰਕੇ ਮੈਂ ਇੱਥੇ ਉਤਰ ਗਿਆ ਵੀ ਮੈਂ ਚਲੋ ਟ੍ਰੈਫਿਕ ਕਲੀਅਰ ਕਰਾਵਾਂ ਕੋਈ ਜਾ ਕੇ ਆਪਣਾ ਲੰਗਰ ਚਾਲੂ ਕਰੋ ਉਥੇ ਜੀ ਹਾਂਜੀ ਜੀ ਲੱਗਦਾ ਹੈ ਕਿ ਜਿਸ ਤਰੀਕੇ ਫਿਰ ਪਾਣੀ ਵਗਣਾ ਸ਼ੁਰੂ ਹੋ ਗਿਆ 14 ਤੱਕ ਜਿਹੜੇ ਬੰਨ ਹੋਣਾ ਉਹ ਲੱਗ ਸਕਦੇ ਕਿ ਜਿਹੜੇ ਕਾਰਸੇਵਾ ਵਾਲੇ ਕਾਰਸੇਵਾ ਜੀ ਪਹਿਲਾਂ ਤੇ ਉਹਨਾਂ ਦਾ ਬਹੁਤ ਵੱਡਾ ਧੰਨਵਾਦ ਹੈ ਕਾਰਸੇਵਾ ਵਾਲੇ ਬਾਬਿਆਂ ਦਾ ਆਪਾਂ ਦੇਣ ਕਦੀ ਨਹੀਂ ਉਹਨਾਂ ਦਾ ਦੇ ਸਕਦੇ ਕੋਈ ਉਹਨਾਂ ਨੂੰ ਜਦੋਂ ਵੀ ਇਹ ਬੰਨ ਟੁੱਟਦੇ ਆ ਜਦੋਂ ਵੀ ਕੋਸ਼ਿਸ਼ ਹੁੰਦਾ ਆ ਸਭ ਤੋਂ ਮੂਰੇ ਪਹਿਲਾਂ ਕਾਰਸੇਵਾ ਵਾਲੇ ਬਾਬੇ ਹੁੰਦੇ ਆ ਉਹਨਾਂ ਨੇ ਅਪੀਲ ਕੀਤੀ ਉਹਨਾਂ ਨੇ ਇੱਕ ਕਾਲਜ ਨੂੰ ਕਹਿ ਦਿੰਦੇ ਕੀਤੀ ਕਿ ਵਾਏ ਕੋਈ ਵੀ ਪਿੰਡਾਂ ਚ ਜਿਹੜੇ ਸੁੱਕੇ ਪਿੰਡ ਆ ਉਹਨਾਂ ਚੋਂ ਭਰ-ਭਰ ਟਰਾਲੀਆਂ ਲਿਆਓ ਮਿੱਟੀ ਦੀਆਂ ਬੋਰੇ ਲੈ ਕੇ ਆਓ ਖਾਲੀ ਬਾ ਕਾਫੀ ਅਮਰਵੀਰ ਸਿੰਘ ਕੱਲ ਪਹੁੰਚੇ ਸੀਗੇ ਉੱਥੇ ਉੱਥੇ ਇੰਨੀ ਭੀੜ ਸੀਗੀ ਕਿ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਹੈਗੀ